ਬਟਾਲਾ ਪੁਲਿਸ ਦੀ ਵੱਡੀ ਕਾਰਵਾਈ, ਨਸ਼ੇ ਸਮੇਤ ਕੀਤਾ ਨੌਜਵਾਨ ਗ੍ਰਿਫਤਾਰ। ਇੱਕ ਮਾਰਦਾ ਰਿਹਾ ਤਰਲੇ ਕਿ ਮੇਰਾ ਵਿਆਹ ਹੈ, ਛੱਡ ਦਿਓ ਮੈਨੂੰ, ਗਲਤੀ ਹੋ ਗਈ। ਦੂਸਰਾ ਮੈਡੀਕਲ ਸਟੋਰ ਮਾਲਕ ਆਖਦਾ ਰਿਹਾ ਆਪਣੇ ਖਾਣ ਵਾਸਤੇ ਮੰਗਵਾਉਂਦਾ ਹਾਂ ਅਫੀਮ। ਦਿਖਾਉਂਦੇ ਹਾਂ ਤੁਹਾਨੂੰ ਪੁਲਿਸ ਰੇਡ ਦੀਆਂ ਲਾਈਵ ਤਸਵੀਰਾਂ, ਜਿੱਥੇ ਕਿ ਬਟਾਲਾ ਪੁਲਿਸ ਵੱਲੋਂ ਮੈਡੀਕਲ ਸਟੋਰ ਮਾਲਕ ਅਤੇ ਇੱਕ ਹੋਰ ਉਸ ਦੇ ਸਾਥੀ ਨੂੰ ਅਫੀਮ ਅਤੇ ਨਸ਼ੀਲੇ ਕੈਪਸੂਲਾਂ ਸਮੇਤ ਗ੍ਰਿਫਤਾਰ ਕੀਤਾ ਹੈ। ਮਾਮਲਾ ਬਟਾਲਾ ਸ਼ਹਿਰ ਦੇ ਗਾਂਧੀ ਕੈਂਪ ਦਾ ਹੈ, ਜਿੱਥੇ ਮੈਡੀਕਲ ਸਟੋਰ ਤੇ ਅਚਾਨਕ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ ਅਤੇ ਮੌਕੇ ਤੇ ਇੱਕ ਨੌਜਵਾਨ ਨੂੰ ਬਾਹਰ ਨਿਕਲਦੇ ਹੋਏ ਜਦ ਉਸ ਦੀ ਤਲਾਸ਼ੀ ਲਈ ਤਾਂ ਉਸ ਕੋਲੋਂ ਅਫੀਮ ਬਰਾਮਦ ਹੋਈ ਹੈ। ਉਸ ਤੋਂ ਬਾਅਦ ਉਸ ਨੌਜਵਾਨ ਨੂੰ ਪੁਲਿਸ ਤੇ DSP ਹਰੀਸ਼ ਬਹਿਲ ਨੇ ਪੁੱਛਗਿੱਛ ਕੀਤੀ ਤਾਂ ਪਹਿਲਾਂ ਤਾਂ ਨੌਜਵਾਨ ਨੇ ਕੁਝ ਦੱਸਿਆ ਨਹੀਂ, ਬਾਅਦ ਵਿੱਚ ਉਸ ਨੇ ਦੱਸਿਆ ਕਿ ਉਸ ਨੇ ਦਸ ਹਜ਼ਾਰ ਰੁਪਏ 'ਚ ਉਹ ਅਫੀਮ ਉਸ ਮੈਡੀਕਲ ਸਟੋਰ ਮਾਲਕ ਕੋਲੋਂ ਖਰੀਦੀ ਹੈ ਅਤੇ ਖੁਦ ਇਹ ਤਰਲੇ ਮਾਰਦਾ ਰਿਹਾ ਕਿ ਉਸ ਨੂੰ ਛੱਡ ਦਿਓ, ਮੇਰਾ ਵਿਆਹ ਹੈ ਅਤੇ ਉਹ ਵਿਆਹ ਉਸ ਦਾ ਟੁੱਟ ਜਾਣਾ ਹੈ। ਉੱਧਰ ਜਦ ਮੈਡੀਕਲ ਸਟੋਰ ਦੀ ਪੁਲਿਸ ਵੱਲੋਂ ਤਲਾਸ਼ੀ ਲਈ ਗਈ ਤਾਂ ਉੱਥੋਂ ਨਸ਼ੀਲੇ ਕੈਪਸੂਲ ਵੀ ਪੁਲਿਸ ਨੇ ਬਰਾਮਦ ਕੀਤੇ। ਪੁਲਿਸ ਵੱਲੋਂ ਇਸ ਮਾਮਲੇ 'ਚ ਤਿੰਨ ਖਿਲਾਫ ਮਾਮਲਾ ਦਰਜ ਕਰ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ।
ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਤੇ ਰਤਨ ਮੈਡੀਕਲ ਸਟੋਰ ਹੈਗਾ ਇੱਥੇ ਕੈਂਪ ਦੇ ਬਿਲਕੁਲ ਆਪੋਜ਼ਿਟ ਉਹਦੀ ਲੋਕੇਸ਼ਨ ਹੈਗੀ, ਅਸੀਂ ਉੱਥੇ ਰੇਡ ਕੀਤਾ ਸੀਗਾ ਤੇ ਉਹ ਬੰਦਾ ਜਿਹੜੇ ਕੈਪਸੂਲ ਗੋਲੀਆਂ ਤੋਂ ਇਲਾਵਾ ਅਫੀਮ ਵੀ ਵੇਚ ਰਿਹਾ ਸੀਗਾ ਤੇ ਅਸੀਂ ਔਨ the spot ਹੀ ਉੱਥੇ ਟਰੈਪ ਲਾ ਕੇ ਤੇ ਬੰਦਾ ਵੀ ਫੜ ਲਿਆ ਤੇ ਜਿਹੜਾ ਬੰਦਾ ਖਰੀਦਣ ਆਇਆ ਸੀ ਉਹ ਵੀ ਉਹਨੂੰ ਫੜ ਲਿਆ ਤੇ ਉਹਨੇ ਪੰਜਾਹ ਗ੍ਰਾਮ ਅਫੀਮ ਜਿਹੜੀ ਹੈ ਦਸ ਹਜ਼ਾਰ ਰੁਪਏ ਦੀ ਇਹਨੂੰ ਆਪਣਾ ਇੱਕ ਵਿਕਰਮ ਨਾਂ ਦਾ ਲੜਕਾ ਸੀਗਾ ਉਹਨੂੰ ਵੇਚੀ ਸੀਗੀ ਇਹਨੇ ਦਸ ਹਜ਼ਾਰ ਦੀ। ਤੇ ਅਸੀਂ ਉੱਥੇ ਮੌਕੇ ਤੇ ਹੀ ਉਹ ਵੀ ਅਫੀਮ ਵੀ ਰਿਕਵਰ ਕੀਤੀ ਔਰ ਫਿਰ ਬਾਅਦ ਦੇ ਡਰੱਗ ਇੰਸਪੈਕਟਰ ਦੇ ਥਰੂ ਜਦੋਂ ਅਸੀਂ ਉੱਥੇ ਉਹਦੀ ਤਲਾਸ਼ੀ ਲਈ ਗਈ ਤੇ ਤਲਾਸ਼ੀ ਦੇ ਦੌਰਾਨ ਸਾਨੂੰ ਅੱਠ ਸਾਢੇ ਅੱਠ ਸੌ ਕੈਪਸੂਲ ਜਿਹੜਾ ਕਿ ਉਹ ਵੀ ਉੱਥੋਂ ਸਾਨੂੰ ਮਿਲਿਆ, ਜਿਹਦੇ ਨਾਲ ਫਿਰ ਡਰੱਗ ਇੰਸਪੈਕਟਰ ਤੋਂ ਅਸੀਂ ਜਿਹੜੀ ਹੈ ਪੂਰੀ ਕਾਰਵਾਈ ਕਰਾਈ ਤੇ ਉਹਦਾ ਮੈਡੀਕਲ ਜਿਹੜਾ ਕਲੀਨਿਕ ਸੀ ਆਪਣਾ ਕੈਮਿਸਟ ਸ਼ਾਪ ਸੀਗੀ ਉਹਨੂੰ ਵੀ ਅਸੀਂ ਸੀਲ ਕਰਾਇਆ। ਤੇ ਇਹ ਐਨ ਡੀ ਪੀ ਐਸ ਜੋ ਕਿ ਅੱਜ ਐਕਟ ਬਹੁਤ ਹੀ ਸਟਰੋਂਗ ਵੀ ਹੈਗਾ ਤੇ ਸਾਡੇ ਲਈ ਇੱਕ ਵੈਪਨ ਦੀ ਤੌਰ ਤੇ ਵੀ ਹੈਗਾ ਇਹ, ਤੇ ਜਿੰਨੇ ਵੀ ਇਹ ਨਸ਼ੇ ਦੇ ਕਾਰੋਬਾਰ ਵਾਲੇ ਹੈਗੇ ਆ ਇਹਨਾਂ ਨੂੰ ਤਾਂ ਅਸੀਂ ਸੁਚੇਤ ਕਰ ਰਹੇ ਹਾਂ ਹੁਣ ਕਿ ਇਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਾਂਗੇ ਨਹੀਂ, ਚਾਹੇ ਉਹ ਫਾਰਮਾ ਦੇ ਵਿੱਚ ਆ ਰਹੇ ਆ, ਚਾਹੇ ਉਹ ਹੀਰੋਇਨ ਸਮੈਕ ਦੇ ਵਿੱਚ ਕਰ ਰਹੇ ਆ। ਅਸੀਂ ਇਹਨਾਂ ਦੀਆਂ ਜਾਇਦਾਦਾਂ ਤੱਕ ਕੁਰਕ ਕਰ ਰਹੇ ਹਾਂ, ਉਹਨਾਂ ਦੇ ਵੀ ਅਸੀਂ ਫਰੀਜ਼ਿੰਗ ਆਰਡਰਸ ਸਾਰਿਆਂ ਦੇ ਲਏ ਆ। ਤੇ ਇਸ ਟਾਈਮ ਜਿਹੜੇ ਬਟਾਲਾ ਜ਼ਿਲ੍ਹਾ ਦੇ ਵਿੱਚ ਜਿੰਨੇ ਵੀ ਸਮਗਲਰ ਹੈਗੇ ਸੀ, ਉਹਨਾਂ ਦੀਆਂ ਜਾਇਦਾਦਾਂ ਕਰੀਬ ਅਸੀਂ ਜਿਹੜੀਆਂ ਸਤਾਰਾਂ ਕਰੋੜ ਨੱਬੇ ਲੱਖ ਦੇ ਕਰੀਬ ਦੀਆਂ ਜਿਹੜੀਆਂ ਉਹਦੇ ਆਰਡਰ ਫਰੀਜ਼ਿੰਗ ਅਸੀਂ ਲੈ ਚੁੱਕੇ ਹੋਏ ਹਾਂ ਜੀ। ਹਜੇ ਪਾਰਟ ਆਫ ਸਾਡਾ ਇਨਵੈਸਟੀਗੇਸ਼ਨ, ਅਸੀਂ ਇਹਨਾਂ ਤੇ ਕੇਸ ਰਜਿਸਟਰਡ ਕਰ ਦਿੱਤਾ ਹੈ। ਸਾਨੂੰ ਉਹਦੇ ਵਿੱਚ ਵੀ ਇੱਕ ਬੰਦਾ ਨੋਮੀਨੇਟ ਹੋਇਆ ਵੀ ਕੌਣ ਇਹਨਾਂ ਨੂੰ ਅਫੀਮ ਦੇ ਕੇ ਗਿਆ, ਅਸੀਂ ਉਹਦੇ ਤੇ ਵੀ ਕਾਰਵਾਈ ਕਰ ਰਹੇ ਹਾਂ। ਇਹਦੇ 'ਚ ਚਾਹੇ ਹੋਵੇ ਛੋਟੀ, ਚਾਹੇ ਹੋਵੇ ਵੱਡੀ, ਅਸੀਂ ਇਹਦੇ ਵਿੱਚ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ।
ਕੀ ਉਹਦਾ ਕੋਈ ਵਿਆਹ
ਬਸ ਉਹਦੀ ਉਹ ਐਕਚੁਅਲੀ ਕੀ ਹੈ ਕਿ ਉਹ ਫੜਿਆ ਗਿਆ, ਉਹਦਾ ਇੱਕ ਦੋ ਦਿਨਾਂ ਤੱਕ ਵਿਆਹ ਸੀਗਾ ਤੇ ਉਹ ਇਸ ਕਰਕੇ ਪੈਰ ਫੜ ਰਿਹਾ ਸੀ, ਮੇਰਾ ਰਿਸ਼ਤਾ ਟੁੱਟ ਜਾਣਾ, ਮੇਰਾ ਉਹ ਟੁੱਟ ਜਾਣਾ। ਪਰ ਦੇਖੋ, ਜਦੋਂ ਬੰਦਾ ਕ੍ਰਾਈਮ ਕਰਦਾ ਉਦੋਂ ਇਹਨਾਂ ਚੀਜ਼ਾਂ ਬਾਰੇ ਨਹੀਂ ਸੋਚਦਾ ਕਿ ਮੇਰਾ ਰਿਸ਼ਤਾ ਹੋ ਰਿਹਾ ਜਾਂ ਮੈਂ ਇਹ ਨਸ਼ੇ ਦੀ ਗਿਰਫਤ ਦੇ ਵਿੱਚ ਹੈਗਾ ਜਾਂ ਅੱਗੋਂ ਮੈਂ ਨਸ਼ੇ ਦੀ ਸੈਲਿੰਗ ਕਰ ਰਿਹਾ। ਇਹ ਤਾਂ ਮੈਂ ਸਗੋਂ ਡਾਇਰੈਕਟਲੀ ਇਨਡਾਇਰੈਕਟਲੀ ਮੈਂ ਇਹ ਗੱਲ ਕਹੂੰਗਾ ਕਿ ਉਹ ਕੁੜੀ ਬਚ ਗਈ, ਉਹ ਕੁੜੀ ਬਚ ਗਈ ਜਿਹਨੇ ਹੋ ਸਕਦਾ ਇਹਨਾਂ ਨੇ ਝੂਠ ਦੱਸ ਕੇ ਕਿ ਸਾਡਾ ਤਾਂ ਮੁੰਡਾ ਬੜਾ ਸ਼ਰੀਫ ਹੈ, ਤਾਂ ਕੋਈ ਖਾਂਦਾ ਪੀਂਦਾ ਹੀ ਨਹੀਂ ਹੈ, ਉਹ ਇਸ ਤਰ੍ਹਾਂ ਹੈ, ਤੇ ਉਹਨਾਂ ਉਸ ਤਰੀਕੇ ਨਾਲ ਝੂਠ ਬੋਲ ਕੇ ਉਹਨਾਂ ਨਾਲ ਰਿਸ਼ਤਾ ਤੈਅ ਕਰ ਲਿਆ ਹੋਵੇ। ਐਟਲੀਸਟ ਇਹਦੇ ਤੋਂ ਹੁਣ ਉਹਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ, ਜਿਹੜਾ ਕਿ ਬੜਾ ਵੱਡਾ ਸਬੂਤ ਹੈ। ਉਹਨਾਂ ਨੂੰ ਵੀ ਪਤਾ ਲੱਗ ਜਾਏ ਵੀ ਅਸੀਂ ਆਪਣੀ ਕੁੜੀ ਨੂੰ ਖੂਹ 'ਚ ਹੀ ਸੁੱਟਣ ਲੱਗੇ ਸੀਗੇ ਤੇ ਜਿਸ ਦੇ ਨਾਲ ਇਹਦਾ ਬਚਾਅ ਹੋ ਗਿਆ।
ਨਾਲ ਹੀ ਫੋਨ ਆਏ?
ਦੇਖੋ ਜੀ, ਕੇਸਾਂ ਦੇ ਵਿੱਚ ਫੋਨ ਤਾਂ ਆਉਂਦੇ ਹੀ ਰਹਿੰਦੇ ਆ, ਕੋਈ ਉਸ ਤਰੀਕੇ ਨਾਲ ਕਰਦਾ, ਦੇਖੋ ਜੀ ਇਹਦਾ ਵਿਆਹ ਆਇਆ ਜੀ, ਇਹਨੂੰ ਛੱਡ ਦਿਓ ਜੀ, ਬਖਸ਼ ਦਿਓ, ਬਟ ਕ੍ਰਾਈਮ is crime. ਔਰ ਐਨ ਡੀ ਪੀ ਐਸ ਵਰਗਾ ਕ੍ਰਾਈਮ ਜਿਹੜਾ ਕਿ ਲੋਕਾਂ ਦੀਆਂ ਦੂਸਰਿਆਂ ਦੀ, ਤੁਸੀਂ ਆਪਣੀ ਜ਼ਿੰਦਗੀ ਬਾਰੇ ਕਹਿ ਰਹੇ ਹੋ ਜੀ ਮੈਂ ਨਵੀਂ ਲਾਈਫ ਸ਼ੁਰੂ ਕਰਨ ਲੱਗਾ, ਤੇ ਜਿਨ੍ਹਾਂ ਦੀ ਲਾਈਫ ਤੁਸੀਂ ਲੋਕਾਂ ਨੇ ਇਸੇ ਨਸ਼ੇ ਨਾਲ ਬਰਬਾਦ ਕਰ ਦਿੱਤੀ ਹੋਈ ਆ, ਤੇ ਉਹਨਾਂ ਨੂੰ ਤੁਸੀਂ ਨਹੀਂ ਬਖਸ਼ਿਆ ਤੇ ਤੁਹਾਨੂੰ ਕਿੱਦਾਂ ਬਖਸ਼ਿਆ ਜਾਏਗਾ? ਐਨ ਡੀ ਪੀ ਐਸ ਦੇ ਵਿੱਚ ਹੀ ਕੇਸ ਰਜਿਸਟਰਡ ਕੀਤਾ ਹੈ।
F I R number?
F I R number ਇੱਕ ਸੌ ਤਿੰਨ ਸੌ ਇੱਕ ਹੈ ਜੀ।
ਜੀ।
ਤੇ ਅਸ਼ਵਨੀ ਕੁਮਾਰ ਜਿਹੜਾ ਕਿ ਉਹ ਰਤਨ ਮੈਡੀਕਲ ਸਟੋਰ ਦੇ ਵਿੱਚ ਦਾ ਓਨਰ ਸੀਗਾ ਇੱਕ ਉਹ, ਤੇ ਵਿਕਰਮ ਜਿਹੜਾ ਉਹਦੇ ਕੋਲੋਂ ਅਫੀਮ ਖਰੀਦਣ ਆਇਆ ਸੀਗਾ ਜੀ।
ਜੀ, ਇਹਨਾਂ
ਤੀਸਰਾ ਬੰਦਾ ਵੀ ਇੱਕ ਨੋਮੀਨੇਟ ਹੋਇਆ ਜੋ ਇਹਨਾਂ ਨੂੰ ਦੇ ਕੇ ਗਿਆ, ਉਹਦਾ ਨਾਂ ਹਜੇ ਮੈਂ ਨਹੀਂ ਐਕਸਪਲੇਨ ਕਰਾਂਗੇ, ਨਾ ਹੀ ਉਹਨੂੰ ਮੈਂਸ਼ਨ ਕਰਾਂਗੇ, ਉਹ ਅਸੀਂ ਹੁਣ ਫੜ ਕੇ ਫੇਰ ਹੀ ਤੁਹਾਨੂੰ ਦੁਬਾਰਾ ਦੱਸਾਂਗੇ। ਉਹਦੇ ਡੈਫੀਨੇਟਲੀ ਉਹਦਾ ਲਾਇਸੈਂਸ ਵੀ ਕੈਂਸਲ ਹੋਏਗਾ, ਉਹਦੇ ਜਿਹੜਾ ਮੈਡੀਕਲ ਸਟੋਰ ਹੈ ਉਹ ਵੀ ਸੀਲਡ ਹੋਏਗਾ। ਤੇ ਮਤਲਬ ਇਹ ਦੇਖੋ ਜੀ, ਜੇ ਆਪਾਂ ਕਿਸੇ ਦੀ ਜ਼ਿੰਦਗੀ ਬਰਬਾਦ ਕਰ ਰਹੇ ਹਾਂ ਤੇ ਲੈਣਾ ਦੇਣਾ ਤਾਂ ਇੱਥੇ ਹੀ ਹੈ ਜੀ, ਕਰਨਾ ਤਾਂ ਇੱਥੇ ਹੀ ਪੈਣਾ। ਸਾਡਾ ਤਾਂ ਮਾਣਯੋਗ ਸੀ ਐਮ ਸਾਹਿਬ, ਮਾਣਯੋਗ ਡੀ ਜੀ ਪੀ ਸਾਹਿਬ ਤੇ ਐਸ ਐਸ ਪੀ ਸਾਡੇ ਬਟਾਲਾ ਜ਼ਿਲ੍ਹੇ ਦੇ ਬੜੇ ਐਨਰਜੈਟਿਕ ਹੈਗੇ ਆ ਉਹ ਵੀ, ਤੇ ਉਹਨਾਂ ਵੱਲੋਂ ਕਲੀਅਰ ਕੱਟ ਸਾਡੇ ਲਈ ਇਨਸਟਰਕਸ਼ਨਸ ਹੈਗੀ ਆ ਵੀ ਅਸੀਂ ਹਰ ਹਾਲਤ ਦੇ ਵਿੱਚ ਇਹ ਨੋ ਨਸ਼ੇ ਦਾ ਕੋਹੜ ਵੱਢਣਾ ਹੈ। ਤੇ ਇਸ ਕਰਕੇ ਅਸੀਂ ਹੁਣ ਪ੍ਰੋਪਰ ਇਹਦੀ ਸਾਰੇ ਪਾਸਿਓਂ ਹਰ ਤਨਦੇਹੀ ਨਾਲ ਕੰਮ ਕਰ ਰਹੇ ਹਾਂ ਤਾਂ ਕਿ ਬਿਲਕੁਲ ਵੀ ਇਹਨਾਂ ਨੂੰ ਬਖਸ਼ਿਆ ਨਾ ਜਾਵੇ ਔਰ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਗਈ ਹੈ ਜੀ। ਆਫਰ ਉਫਰ ਇਹਦੇ ਵਿੱਚ ਮੇਰਾ ਤਾਂ ਪਿਛਲਾ ਰਿਕਾਰਡ ਵੀ ਦੇਖ ਲਿਓ, ਜਿੱਥੇ ਜਿੱਥੇ ਮੈਂ ਐਸ ਐਚ ਓ ਰਿਹਾ, ਮੈਂ ਅੱਜ ਤੱਕ ਨਾ ਤਾਂ ਕਿਸੇ ਕ੍ਰਿਮੀਨਲ ਨੂੰ ਬਖਸ਼ਿਆ ਤੇ ਨਾ ਹੀ ਮੈਂ ਅੱਗੇ ਤੋਂ ਬਖਸ਼ੂੰਗਾ।